ਜੀ ਸਤਿ ਸ਼੍ਰੀ ਅਕਾਲ ਜੀ, ਸੁੱਖ dairy farm ਤੁਹਾਡਾ ਬਹੁਤ ਬਹੁਤ welcome ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਚੰਗੀ ਕੁਆਲਿਟੀ ਦੀਆਂ ਝੋਟੀਆਂ ਦਿਖਾਉਣੀਆਂ ਨੇ, ਸੂਈਆਂ ਸਵਾਈਆਂ ਝੋਟੀਆਂ ਨੇ। ਬਾਕੀ ਆਜੋ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਣੇ ਆ ਇਹਨਾਂ ਦੀ ਸਾਰੀ ਡਿਟੇਲ। ਸੋਹਣੀਆਂ ਝੋਟੀਆਂ ਨੇ ਲੀਲੀ ਰਾਵੀ ਦੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਸੁੱਖ dairy farm ਵੇਖਣ ਵਾਲਿਆਂ ਸਾਰਿਆਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸੁੱਖ dairy farm ਤੇ ਇੰਨਾ ਪਿਆਰ ਮਿਲਦਾ, ਉਦੋਂ ਵੀ ਪਾਈ ਸੀ ਵੀ ਉਸੇ ਵੇਲੇ ਮਾਲ ਵੇਖਿਆ ਜੀ।
ਤੇ ਅੱਜ ਕਿੰਨੀਆਂ ਝੋਟੀਆਂ ਜੋ?
ਵੀਰ ਜੀ ਅੱਜ ਝੋਟੀਆਂ ਜੇ ਤਿੰਨ ਤੇ ਤਿੰਨੇ ਹੀ ਸੂਈਆਂ।
ਹਾਂਜੀ, ਤੇ ਇੱਕ ਨੀਲੀ ਰਾਵੀ ਦੀ, ਦੋ ਮੋਰਾ।
ਇੱਕ ਝੋਟੀ ਨੀਲੀ ਦੀ, ਇਹਨੂੰ ਸੂਈ ਨੂੰ ਦਿਨ ਅੱਜ ਛੇਵਾਂ ਜੀ।
ਦੋ ਮੋਰਾ। ਆਹ ਮਗਰ ਕੱਟੀ ਇਹਦੇ।
8 ਕਿਲੋ ਦੁੱਧ ਜਿਹੜਾ ਤਿਆਰ ਜੀ।
ਕਿੰਨੇ ਦਿਨ ਦੀ ਸੂਈ ਆ?
ਇਹਨੂੰ ਅੱਜ ਦਿਨ ਛੇਵਾਂ ਜੀ।
ਹਾਂਜੀ, ਤੇ ਕਿੰਨਾ ਦੁੱਧ ਤਿਆਰ ਆ? 8 ਕਿਲੋ।
8 ਕਿਲੋ।
ਹਾਂਜੀ, ਤੇ ਵੇਖੋ ਪਿੱਠ ਪੁੜਾ ਚੰਗਾ, ਕੱਦ ਕਾਠ ਚੰਗਾ, ਦੰਦਾ ਜਾਂ ਇਹ ਝੋਟੀ?
ਹਾਂਜੀ ਹਾਂਜੀ, ਹੋਣੀ ਹੈ, ਮੈਂ ਵੇਖੀ ਨਹੀਂ ਅਜੇ, ਮੂੰਹ ਚਾਰ ਦੰਦ ਹੋਣੀ ਹੈ।
ਵੇਖੋ ਨੀਲੀ ਰਾਵੀ ਦੀ ਸਿੰਗ ਸੁੰਗ ਵਧੀਆ ਹੈ, ਲੇਵੇ ਲੂਵੇ ਦੀ ਬਹੁਤ ਸਾਫ਼ ਆ। ਵੇਖੋ ਲੇਵਾ ਲੂਵਾ।
ਕੋਈ ਪਸਮਾ ਨਹੀਂ ਜੀ ਹੈਗਾ, ਕੁਛ ਨਹੀਂ ਹੈਗਾ।
ਹਾਂਜੀ, ਭਲ ਪੁਲ ਹੈਗੀ ਹੈ ਜੇ ਮਾੜੀ ਮੋਟੀ, ਭਲ ਪੁਲ ਮਾੜੀ ਮੋਟੀ ਹੈਗੀ ਆ।
ਹਾਂਜੀ, ਹੈਗੀ ਹੈਗੀ।
ਚੰਗੀ ਝੋਟੀ ਆ, ਲੇਵੇ ਲੂਵੇ ਦੀ ਸਾਫ਼ ਆ, ਕੱਦ ਕਾਠ ਵੀ ਚੰਗਾ। ਲੈ ਆਓ ਵੀਰ ਜੀ। ਵੇਖੋ ਲੀਲੀ ਰਾਵੀ ਪਿਓਰ ਆ। ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ ਝੋਟੀ ਨੂੰ। ਵੀਰ ਜੀ ਦੁੱਧ ਕਿੰਨਾ ਕੁ ਪਾ ਜਾਏਗੀ?
ਵੀਰ ਜੀ ਦੁੱਧ ਪਾ ਜਾਏਗੀ 12 ਕਿਲੋ।
12 ਕਿਲੋ ਦੁੱਧ ਹੈ, ਭਲ ਪੁਲ ਹੈਗੀ ਮਾੜੀ ਮੋਟੀ।
ਹਾਂਜੀ ਹਾਂਜੀ।
ਵੀਰ ਧਰਮ ਰਾਜ ਨੇ ਵੀਰ ਜੀ ਨੇ ਆਂਦੇ, ਵੀਰ ਜੀ ਨੇ ਦੁੱਧ 12 ਕਿਲੋ ਪਾ ਜਾਏਗੀ ਰਮਾਨ ਨਾਲ, ਚੰਗੀ ਝੋਟੀ ਆ।
ਇਹਦੇ ਮਗਰ ਹੈ ਵੀ ਇਹਦੇ ਆ ਨਾ ਕੱਟੀ ਜੇ,
ਮਗਰ ਇਹਦੇ ਹੈ ਵੀ ਕੱਟੀ ਆ। ਵੇਖੋ ਝੋਟੀ ਵੀਰ ਜੀ, ਲੇਵੇ ਲੂਵੇ ਦੀ ਵੇਖੋ ਕਿੱਡੀ ਸਾਫ਼ ਤੇ ਸੁਥਰੀ ਆ।
ਕੋਈ ਔਲ ਨਹੀਂ ਹੈਗੀ, ਕੁਛ ਨਹੀਂ ਹੈਗਾ।
ਹਾਂਜੀ, ਬਿਲਕੁਲ ਠੰਡੀ ਸੀਲ ਝੋਟੀ ਆ, ਚੰਗੀ ਕੁਆਲਿਟੀ ਦੀਆਂ ਝੋਟੀਆਂ ਨੇ ਵੀਰ ਕੋਲ ਅੱਜ।
ਵੀਰ ਜੀ ਉਦੋਂ ਵੀ ਵੀਡੀਓ ਪਾਈ ਸੀ ਨਾ, 2 ਘੰਟਿਆਂ 'ਚ ਮਾਲ ਆਨ ਵੇਖ ਗਿਆ ਸੀ।
ਹਾਂਜੀ ਹਾਂਜੀ, ਤਾਂ ਆਪਣਾ ਰੇਟ ਜਾਇਜ਼ ਹੁੰਦਾ ਹੈ।
ਕਿਉਂ ਵੀਰ ਜੀ ਗੱਲ ਪਤਾ ਕੀ ਹੈ, ਰੇਟ ਹੁੰਦਾ ਜਾਇਜ਼।
ਹਾਂਜੀ
ਅਸੀਂ ਇੱਕ ਉਦਣ ਪਾਈ ਸੀ ਨਾ ਵੀਡੀਓ ਮਹੀਂ ਥੱਲੇ ਦੁੱਧ 12 ਕਿਲੋ, ਵੀਰ ਨੂੰ ਕੋਈ ਉਹਨੇ ਸਾਈ ਨਹੀਂ ਪਵਾਈ, ਉਹਨੂੰ ਏਦਾਂ ਹੀ ਕੱਲੀ ਹੈ ਉਹਨੂੰ।
ਹਾਂਜੀ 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 ਹਾਂਜੀ
ਉਹਨੇ ਵੀ ਜੀ ਦੋ ਟਾਈਮ ਚੋ ਕੇ ਕਹਿੰਦਾ ਵੀ 12 ਕਿਲੋ ਗਿਆ, 12 ਕਿਲੋ ਤੋਂ ਅੱਧਾ ਕਿਲੋ ਉੱਪਰ ਹੋਇਆ ਵਾ।
ਹਾਂਜੀ, ਆਪਣਾ ਰੇਟ ਇੱਕ ਜਾਇਜ਼ ਹੁੰਦਾ।
ਇੱਕ ਰੇਟ ਬੜਾ ਆਪਣਾ ਜਾਇਜ਼ ਆ। ਹੁਣ ਆਹ ਵਾ ਨਾ ਇਹਨਾਂ ਦੇ ਰੇਟ ਆ ਨਾ ਜਿਹੜੇ ਛੋਟੇ ਛੋਟੇ ਆਉਣੇ, ਬਿਲਕੁਲ ਛੋਟੇ ਛੋਟੇ।
ਹਾਂ, ਛੋਟੇ ਛੋਟੇ ਰੇਟ ਛੋਟੇ ਅੱਜ ਰੇਟ ਕਰਦੇ ਨੇ ਵੀਰ ਜੀ। ਦੁੱਧ 12 ਕਿਲੋ ਪਾ ਦੇਗੀ ਜਰਮਾਨ ਝੋਟੀ।
ਮਾਨ ਨਾ ਜੀ, ਮਾਨ ਨਾ।
ਚੰਗੀਆਂ ਝੋਟੀਆਂ ਨੇ ਇਹ, ਦੰਦ ਚ ਦੰਦਾਂ ਚ ਝੋਟੀ ਚਾਰ ਦੰਦ ਆ।
ਹਾਂਜੀ,
ਵੀਰਾਂ ਦੀ ਡਿਮਾਂਡ ਨੀਲੀ ਰਾਵੀ ਦੀ ਬੜੀ ਹੁੰਦੀ ਆ,
ਪਹਿਲਾਂ ਸਾਰੀਆਂ ਨਿਸ਼ਾਨੀਆਂ, ਇਹ ਟੇਢਾ ਕੱਟ, ਬਿੱਲੀ ਮਾਨਕੀ ਅੱਖ, ਅਗਲਿਆਂ ਤੇ ਪਿਛਲਿਆਂ ਤੇ ਪੂਛ ਤੇ ਸਾਰੀਆਂ ਨਿਸ਼ਾਨੀਆਂ ਜੀ।
ਪਿਓਰ ਆ ਨੀਲੀ ਹੈ। ਹਾਂਜੀ, ਆ ਪੈਰਾਂ ਤੇ ਵੀ ਹੈਗਾ। ਹਾਂਜੀ ਹਾਂਜੀ,
ਆ ਜਾ। ਆਈ।
ਆਹ ਵੇਖੋ ਥਣ ਕਿੱਡਾ ਕੁਆਲਿਟੀ ਦਾ ਝੋਟੀ ਨੇ ਕੱਢਿਆ ਹੈ। ਵੇਖੋ ਥਣ, ਅਗਲੇ ਪਿੱਛੇ ਥਣਾਂ ਦਾ ਗੈਪ ਇੱਕੋ ਜਿਹਾ ਹੀ ਆ, ਗੈਪ ਬੜਾ ਵੀ ਥਣ ਇੱਕੋ ਜਿਹਾ ਹੀ ਆ।
ਜੈ ਬਰਾ ਜੇ। ਆਹ ਵੇਖੋ,
ਚਵਾਈ ਵੀ ਬਿਲਕੁਲ ਰੂਆਂਗਾ ਪੋਲੀ ਆ, ਜਮਾ ਹੀ ਚਵਾਈ ਪੋਲੀ ਆ ਝੋਟੀ ਦੀ, ਜਮਾ ਹੀ ਚਵਾਈ ਵੇਖੋ ਕਿੱਡੀ ਪੋਲੀ ਆ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੀ।
ਵੀਰ ਜੀ, 8 ਕਿਲੋ ਦੁੱਧ ਤਿਆਰ ਆ ਪੱਕਾ।
ਹਾਂਜੀ ਹਾਂਜੀ, ਚਲੋ ਖੋਲੇ ਕਰੀ।
ਵੇਖੋ ਥਣ ਲੇਵਾ ਕੱਟੀ ਨੂੰ, ਵੇਖੋ ਥਣ ਕਿੱਡਾ ਵਧੀਆ ਕੱਢਿਆ,
ਐ ਵੀ ਥਣ ਵੀ ਗਿੱਠ ਤੇ ਆ, ਇਹ ਨਾ ਕਹੇ ਵੀ ਕੋਈ।
ਗਿੱਠ ਗਿੱਠ ਤੇ ਥਣ ਲੱਗਾ ਏ। ਚੰਗੀ ਝੋਟੀ ਆ, ਪਲੀ ਜੁੜੀ ਆ,
ਹਾਂਜੀ, ਇਹ ਨਾ ਕਹੇ ਵੀ ਕੋਈ ਬਹੁਤੀ ਛੋਟੀ ਨਹੀਂ ਹੈਗੀ, ਆ ਚੰਗੀ ਆ।
ਚੰਗੀ ਵੱਡੀ ਝੋਟੀ ਆ, ਸਾਫ ਸੁਥਰੀ ਬੜੀ। ਥਣ ਵੇਖੋ,
ਆ ਵੇ ਥਣ ਦੀ ਕੁਆਲਿਟੀ। ਚਲ ਆ ਰੋਲ ਭਾਈ,
ਥਣ ਵੇਖੋ ਕਿੱਡਾ ਵਧੀਆ ਕੱਢਿਆ ਕੱਟੀ ਨੇ।
ਆ ਰੋਲ ਇੱਥੇ
ਲੈ ਜਾਓ ਤੋੜ ਦੋ। ਵੇਖੋ ਥਣ ਲੇਵਾ ਕੱਟੀ ਨੇ,
ਆ ਇੱਥੇ ਰੋਲ ਆ। ਚੱਲ ਆ ਜਾ।
ਵੇਖੋ ਥਣ ਲੇਵਾ ਕੱਟੀ ਨੇ ਕੱਢਿਆ, ਬਿਲਕੁਲ ਚੰਗਾ ਥਣ ਕੱਢਿਆ। ਵੇਖੋ ਵੀਰ ਜੀ, ਦੁੱਧ 12 ਕਿਲੋ ਪਾ ਜਾਏਗੀ,
ਰਮਾਨ ਨਾ ਜੀ, 8 ਕਿਲੋ ਤੇ ਹੋਣੀ ਆ ਜੀ।
8 ਕਿਲੋ ਵੀਰ ਜੀ ਨੇ ਇਹਦੇ ਹੋਣੀ ਤਿਆਰ ਆ। ਵੇਖੋ ਥਣ ਲੇਵਾ।
ਥਣ ਦੀ ਕੁਆਲਿਟੀ ਵੇਖੋ ਜੀ, ਥਾਂ ਗਿੱਠ ਗਿੱਠ ਤੇ ਆ।
ਹਾਂਜੀ, ਹਜੇ ਮਾੜੀ ਗਿੱਠ ਗਿੱਠ ਤੇ ਮਾੜੀ ਮੋਟੀ ਪਾਲ ਹੈਗੀ ਹਜੇ, ਮਗਰ ਵੀ ਇਹਦੇ ਕੱਟੀ ਆ।
ਹੈਗੀ ਹੈਗੀ ਆ ਜੀ। ਹਾਂਜੀ,
ਤੇ ਰੇਟ
ਰੇਟ ਤੁਸੀਂ ਅੱਜ ਜੋ ਆਖੋਗੇ ਦੇ ਦਈਏ 95,000 ਦੀ।
ਅੱਜ ਤੁਹਾਡਾ ਹੀ ਮਾਣ ਹੈ, ਜਾਇਜ਼ ਹੀ ਆ, ਜਾਇਜ਼ ਛੋਟਾ ਜਿਹਾ ਹੀ,
ਜੈਸ ਨੋ ਹੀ ਹੋਣੀ ਝੋਟੀ 76,000।
ਬਿਲਕੁਲ ਜਾਇਜ਼ ਆ, ਬਿਲਕੁਲ ਜਾਇਜ਼ ਆ, ਜਾਇਜ਼ ਰੇਟ ਆ।
ਬਿਲਕੁਲ ਜੀ, ਦੇ ਇੰਨੇ ਦੀ ਕੋਈ ਦੇ ਨਹੀਂ ਸਕਦਾ ਕੋਈ 76,000 ਦੀ।
ਚੰਗੀ ਝੋਟੀ ਹੈ, ਜੈਸ ਨੂੰ 76,000 ਦੀ
ਹਾਂ, ਔਰ ਚੋਂ ਕੋਈ ਭੈਣ ਭਰਾ ਫੋਨ ਲਾਏਗਾ ਤੇ ਉਹਦਾ ਮਾਨ ਤਾਨ ਹੋ ਜਾਏਗਾ, ਹੋ ਜਾਏਗਾ।
ਛੋੜ ਛੱਪਾ ਹੋ ਜਾਏਗਾ। ਚੰਗੀ ਝੋਟੀ ਆ, ਵੱਡੀ ਝੋਟੀ ਆ, ਪਲੀ ਜੁੜੀ ਚੰਗੀ ਆ, ਤੇ ਮੂੰਹੋਂ ਵੀ ਚਾਰ ਦੰਦ ਆ।
ਹਾਂਜੀ, ਲਓ ਜੀ ਵੀਰ ਜੀ, ਨਗੀਨਾ ਆ ਗਿਆ
ਨਗੀਨਾ ਸੂਈ ਆ ਵੀ ਕੱਟੀ।
ਵੀਰ ਜੀ, ਕੱਲ ਦੀ ਸੂਈ ਜੇ, ਮਾੜੀ ਜੀ ਆਣਾ ਓਲ ਰਾਤੀ ਜੀ ਉਹਦਾ ਵੀ ਇਹ ਇੰਨੀ ਨਹੀਂ ਵੀ ਬੱਚੇ ਨਾ ਸਮਝੀ ਬਾਲਟੀ ਰੱਖ ਕੇ ਵੀ ਜੋ ਹੋਈ ਹੈ, ਇੱਕ ਦੋ ਦਿਨ ਹੋ ਜਾਏਗੀ, ਉਹ ਇੰਨੀ ਨਹੀਂ ਹੈਗੀ।
ਹਾਂਜੀ, ਮਾੜੀ ਜਿਹੀ ਔਲ, ਮਾੜੀ ਜਿਹੀ ਔਲ ਹੈ, ਪਰ ਪਸਮ ਦੀ ਵਿੱਚ ਨਾ ਹੈ।
ਹਾਂ, ਬੱਚੇ ਨਾਲ ਇਹਦੇ ਥੱਲੇ ਵੀਰੇ 7 ਕਿਲੋ ਬੌਲਾ ਵਾ।
ਹਾਂਜੀ, 7 ਕਿਲੋ ਬੌਲਾ ਹੈ ਤੇ ਨਾੜੂ ਨਾਲ ਗਿੱਲਾ, ਕੱਟਾ ਤੇ ਕੱਟੀ ਆ,
ਹਾਂਜੀ, ਤੇ ਇੱਧਰ ਆਓ ਵੇਖੋ, ਨਾਲ ਗਿੱਲਾ ਜੇ, ਇਹ ਨਾ ਆਖੇ ਇਹ ਤੇ ਮਗਰ ਕੱਟਾ ਜੇ।
ਚੰਗਾ ਕੱਟਾ। ਤੇ ਝੋਟੀ ਵੇਖੋ, ਸਿੰਗ ਵੇਖੋ, ਕਿੰਗਰੇ ਵਾਲਾ ਸਿੰਗ ਲੱਗਾ, ਕਿੰਗਰੇ ਵਾਲਾ।
ਹਾਂ,
ਵੇਖੋ ਝੋਟੀ ਦਾ ਕੱਦ ਕਾਠ ਵੀ ਚੰਗਾ ਹੈ ਤੇ ਲੇਵੇ ਦੀ ਕੁਆਲਿਟੀ ਵਿਖਾਉਂਦੇ ਆ ਤੁਹਾਨੂੰ।
ਆ ਜਾ,
ਵੇਖੋ ਕੱਟੀ, ਨਗੀਨਾ ਹੀ ਪੀਸ ਆ, ਚੰਗੀ ਝੋਟੀ ਆ, ਪਲੀ ਜੁੜੀ ਆ, ਲੇਵੇ ਦੀ ਬਹੁਤ ਸਾਫ਼ ਆ।
ਬੜੀ ਸਾਫ।
ਲੇਵਾ ਵੇਖੋ ਕਿੱਡਾ ਸਾਫ਼ ਲੱਗਾ ਕੱਟੀ ਨੂੰ, ਵੱਡੀ ਝੋਟੀ ਆ ਪੂਰੀ ਇਹ ਵੀ। ਵੀਰ ਜੀ, ਇਹ ਦੰਦਾਂ ਚ ਹੋਏਗੀ,
ਹਾਂ, ਦੰਦਾਂ ਚ ਜੀ ਅਜੇ ਮੈਂ ਇਹ ਮੂੰਹ ਚਾਰ ਜੇ।
ਚਾਰ ਦੰਦ ਕੱਟੀ ਆ।
ਹਾਂਜੀ ਜੀ,
ਵੇਖੋ ਸਿੰਗ, ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਾਉਣੇ।
ਆਹ ਵੇਖੋ ਫੇਸ
ਫੇਸ ਵੇਖੋ ਕੱਟੀ ਦਾ ਕਿੱਡਾ ਸ਼ਾਨਦਾਰ ਆ।
ਵੇਖੋ,
ਕਿੰਗਰੇ ਵਾਲਾ ਸਿੰਗ ਲੱਗਾ ਕੱਟੀ ਨੂੰ, ਸਿੰਗ ਲੋਕਲ ਨਹੀਂ ਹੈਗੀ।
ਆਹੋ, ਉਧਰ ਦੀ ਹੈ ਇਹ, ਇੱਧਰ ਦੀ ਨਹੀਂ, ਇਹ ਹਰਿਆਣਿਓਂ ਆਈ ਸੀ ਤੇ ਉਧਰ ਦੀ ਇੱਧਰ ਹੁਣ ਪੱਕੀ ਹੈ।
ਤੇ ਕੱਟੀ ਵੇਖੋ, ਲੇਵੇ ਲੂਵੇ ਦੀ ਵੇਖੋ ਕਿੱਡੀ ਸਾਫ਼ ਤੇ ਅਤੇ ਸੁਥਰੀ ਕੱਟੀ ਆ। ਥਣ ਥੁਣ ਵੀ ਚੰਗਾ ਹੈ। ਵੀਰ ਜੀ, ਚਵਾਈ ਰੂਆਂਗਾ ਪੋਲੀ?
ਮੈਂ ਕਿਹਾ ਵੀਰ ਜੀ ਕੋਈ ਗੱਲ ਹੀ ਨਹੀਂ ਆਖਣ ਵਾਲੀ। ਵੱਡੀ ਪੂਰੀ ਵੱਡੀ ਆ।
ਤੇ ਥਣ ਤੁਹਾਨੂੰ ਲਾਗੇ ਤੋਂ ਚੈੱਕ ਕਰਾਣੇ। ਥਣ ਵੇਖੋ ਕੱਟੀ ਦਾ ਕਿੱਡਾ ਸ਼ਾਨਦਾਰ ਥਣ ਆ ਤੇ ਲੇਵਾ ਵੇਖੋ ਕੱਟੀ ਨੂੰ ਕਿੱਡਾ ਸਾਫ਼ ਲੱਗਾ ਏ, ਜਮਾ ਹੀ ਸਾਫ਼ ਲੇਵੇ ਦੀ, ਕੱਦ ਕਾਠ ਚੰਗਾ। ਵੇਖੋ ਸਿੰਗ ਸੁੰਗ ਵੇਖੋ ਕੱਟੀ ਨੂੰ ਕਿੱਡਾ ਵਧੀਆ ਹੈ।
ਵੇਖੋ ਇੱਧਰ ਵੇਖੋ, ਇੱਧਰ ਆਓ।
ਲੇਵੇ ਦੀ ਵੇਖੋ ਕਿੱਡੀ,
ਇਹ ਨਾ ਕਿ ਸਵੇਰੇ 6 ਵਜੇ ਚੋਈ, ਫਿਰ ਵੇਖੋ ਫਿਰ।
ਲੇਵੇ ਦੀ ਸਾਫ਼ ਬੜੀ ਆ ਤੇ ਸਿੰਗ ਸੁੰਗ ਕਿੰਗਰੇ ਆ ਲੱਗਾ।
ਹਾਂ ਹਾਂਜੀ।
ਹਾਂਜੀ, ਤੇ ਇਹ ਦੁੱਧ ਕਿੰਨਾ ਕੁ ਚਵਾ ਜਾਏਗੀ?
ਦੁੱਧ ਭਾਜੀ ਇਹ ਵੀ 10 ਕਿਲੋ 11 ਕਿਲੋ ਰਮਾਨ ਨਾਲ।
ਹਾਂਜੀ।
ਹਾਂਜੀ, 10 11 ਕਿਲੋ ਰਮਾਨ ਨਾਲ।
ਹਾਂਜੀ, ਤੇ ਇਹਦਾ ਰੇਟ ਜਾਇਜ਼?
ਵੀਰ ਜੀ, ਇਹਦਾ ਰੇਟ ਤੇ ਹੀਰਾ ਵਾ, ਹੀਰਾ।
ਹੈ ਹੀਰਾ ਉਹਦਾ ਘਰ ਬੱਝੀ ਵੀ ਸੋਹਣੀ ਲੱਗੇਗੀ ਜੇ
ਘਰ ਬੱਜੀ ਕਿਸੇ ਭੈਣ ਭਰਾ ਆਏ ਨਾ ਕੋਈ, ਉਹਨੇ ਕਹਿਣਾ ਯਾਰ ਆਹ ਆਂਦੀ ਇੱਥੋਂ ਹੀ ਯਾਰ, ਉਹਨੇ ਕਹਿਣਾ ਇਹ ਆਖਣਾ ਨੇ।
ਤੇ ਨਗੀਨਾ ਹੀ ਲਿਆਂਦੀ ਕਿੱਥੋਂ ਏ। ਕੱਟੀ ਵੇਖੋ ਕਿੱਡੀ ਸ਼ਾਨਦਾਰ ਆ, ਕਿੰਗਰੇ ਵਾਲਾ ਸਿੰਗ ਤੇ ਹਜੇ ਮੂੰਹੋਂ ਚਾਰ ਦੰਦ ਕੱਟੀ, ਪਹਿਲਾ ਸੂਆ ਤੇ ਲੇਵਾ ਲੂਵਾ ਕੁਆਲਿਟੀ ਦਾ ਏ।
ਕਹਿੰਦੀ ਇੱਧਰੋਂ ਵੇਖੋ, ਆ ਵੇਖੋ, ਚਾਰ ਦੰਦ ਸੂਆ।
ਤੇ 10 ਕਿਲੋ ਵੀਰ ਜੀ ਹੁਣੀ ਇਹਦੇ ਦੁੱਧ ਪਾ ਜਾਏਗੀ, 7 ਕਿਲੋ ਦੁੱਧ ਤਿਆਰ ਐ ਇਸ ਵੇਲੇ।
ਹਾਂਜੀ
ਤੇ ਰੇਟ ਇਹਦਾ ਜਾਇਜ਼ ਹੀ ਕਰ ਦਿਓ ਅੱਜ,
ਵੀਰ ਜੀ, ਦੇ ਦਈਏ 95,000 ਦੀ।
ਮਾਨ ਤਾਨ ਖੁੱਲਾ ਅੱਜ।
ਵੀਰ ਜੀ, ਜੇ ਕਿਸੇ ਨੇ ਯੋਰਾ ਹੀ ਲੈਣਾ ਵਾ, ਇਹ ਵੀ 76,000 ਦੀ, 76,000 ਦੀਆਂ ਕੋਈ ਝੋਟੀਆਂ ਦਿੰਦਾ ਨਹੀਂ ਜੇ
ਹਾਂਜੀ, ਚੰਗੀ ਕੁਆਲਿਟੀ ਦੀਆਂ ਝੋਟੀਆਂ ਨੇ, ਵੇਖੋ ਝੋਟੀਆਂ, ਜਾਇਜ਼ ਰੇਟ ਆ, ਬਿਲਕੁਲ ਅੱਜ ਜਾਇਜ਼ ਰੇਟ ਆ।
ਵੀਰ ਜੀ, ਇੰਨੇ ਦੀ ਕੋਈ ਆਉਂਦੀ ਨਹੀਂ 76 ਦੀ। ਆਹ ਵੇਖੋ, ਵੇਚਣ ਵਾਲਾ ਵੀ ਲੈ ਸਕਦਾ ਵਾ।
ਕੋਈ ਵੇਚਣ ਵਾਲਾ ਵੀਰ ਵੀ ਲੈ ਜਾਏਗਾ। ਤੇ ਵੇਖੋ ਲੇਵੇ ਦੀਆਂ ਸਫਾਈਆਂ ਤੇ ਰੇਟ ਆ ਜਾਇਜ਼ ਅੱਜ, 76 76,000 ਤੋਂ ਛੋਟ ਛੱਪਾ ਕਰ ਦੋਗੇ?
ਬਿਲਕੁਲ ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ।
ਹਾਂਜੀ, ਤੇ 3 ਨੰਬਰ ਤੇ ਝੋਟੀ
ਵੀਰ ਜੀ, ਇਹਨੂੰ ਸੂਈ ਨੂੰ ਅੱਜ ਦਿਨ ਜੇ ਛੇਵਾਂ ਆ, ਬੱਚਾ ਜੇ।
ਆ, ਛੇਵੇਂ ਦਿਨ ਦੀ ਸੂਈ, ਬੱਚਾ ਇਹਦੇ ਮਗਰ ਕੱਟਾ।
ਹਾਂਜੀ ਹਾਂਜੀ।
ਤੇ ਇਹ ਵੀ ਦੰਦਾਂ ਚੋਂ ਨਹੀਂ ਜੇ।
ਦੰਦਾਂ ਜੇ 8 ਕਿਲੋ ਦੁੱਧ 8 ਤੋਂ ਉੱਪਰ ਹੋਏਗਾ, ਪਰ 8 ਕਿਲੋ ਦੁੱਧ ਤੇ ਆ ਉਧਰ ਕਰ,
ਹਾਂਜੀ। ਹਾਂਜੀ, ਇਹ ਵੀ ਲੇਵਾ ਲੂਆ ਇਹਦਾ ਵੀ ਘੈਂਟ ਲੱਗਾ, ਚੰਗੀ ਕੁਆਲਿਟੀ ਦਾ ਲੇਵਾ ਏ, ਸਾਫ ਸੁਥਰੀ ਚੰਗੀ ਆ। ਵੇਖੋ ਕਿੱਡੀ ਸਾਫ ਆ, ਸਿੰਗ ਸੁੰਗ ਵੀ ਇਹਦਾ ਵਧੀਆ ਲੱਗਾ ਏ, ਚੰਗੀ ਕੁਆਲਿਟੀ ਦਾ ਸਿੰਗ ਲੱਗਾ ਏ।
ਉਧਰ ਕਰ ਬਾਹਰ ਨੂੰ।
ਵੇਖੋ
ਇੱਧਰ ਕੈਮਰਾ ਮਾਰਦਾ, ਇੱਧਰ ਵੇਖੋ, ਸੁੱਕਾ ਹੀ ਹੈ ਨਹੀਂ ਜੇ
ਪੱਠੇ ਪੁੱਠੇ ਸੁੱਕਾ ਹੀ, ਚੰਗੀ ਕੁਆਲਿਟੀ ਦੀ ਝੋਟੀ ਆ, ਲੇਵੇ ਲੂਵੇ ਦੀ ਇਹ ਵੀ ਬਹੁਤ ਸਾਫ ਆ। ਵੀਰ ਜੀ, ਇਹ ਦੁੱਧ ਕਿੰਨਾ ਕੁ ਪਾ ਜਾਏਗੀ?
ਵੀਰ ਜੀ। ਇਹ ਵੀ ਦੁੱਧ 12 ਕਿਲੋ ਰਮਾਨ ਆ।
ਇਹ ਪਹਿਲਾ ਸੂਆ, ਦੂਜਾ?
ਇਹ ਦੂਜਾ ਜੇ।
ਦੂਜਾ ਸੂਆ ਹੈ।
ਹਾਂਜੀ ਹਾਂਜੀ।
ਇਹ ਵੀ ਵਧੀਆ ਝੋਟੀ ਆ, ਸਿੰਗ ਸੁੰਗ ਵੇਖੋ, ਸਾਫ ਸੁਥਰੀ ਝੋਟੀ ਆ ਵੀ।
ਸਿੰਘ ਦੀ ਵੇਲੋ ਕੁਆਲਿਟੀ, ਇਹ ਨਾ ਕਹੇ ਵੀ ਕੋਈ ਝੋਟੀ ਛੋਟੀ ਨਹੀਂ ਹੈਗੀ, ਪੂਰੀ ਵੱਡੀ ਜੇ।
ਇਹ ਵੱਡੀ ਝੋਟੀ ਆ, ਇਹ ਉਹਨਾਂ ਝੋਟੀਆਂ ਨਾਲੋਂ ਵੱਡੀ ਝੋਟੀ ਆ, ਫੁੱਲ ਸਾਈਜ਼।
ਆਹੋ,
ਤੇ ਲੇਵੇ ਲੂਵੇ ਦੀ ਵੇਖੋ ਕਿੱਡੀ ਸਾਫ।
ਇੱਕ ਮਿੰਟ, ਇਹੋ ਜੀ ਆ ਨਾ, ਉਧਰੋਂ ਨਹੀਂ, ਆ ਵੇਖਿਓ, ਬੱਚਿਆਂ ਨੂੰ ਨਹੀਂ ਛੱਡਣ ਦੀ ਹੋਰ।
ਠੰਡੀ ਝੋਟੀ ਆ ਬਿਲਕੁਲ।
ਆ ਵੇਖੋ ਹੈ ਕਿਤੇ।
ਠੰਡੀ ਵੇਖੋ ਕਿੰਨੀ ਆ ਠੰਡੀ ਝੋਟੀ, ਡਰ ਗਈ ਥੋੜੀ ਕੈਮਰੇ ਤੋਂ। ਥਣ ਥੁਣ ਵੇਖੋ ਕਿੱਡਾ ਘੈਂਟ ਲੱਗਾ।
ਹਾਂ,
ਤੇ ਇਹ ਦੁੱਧ 12 ਕਿਲੋ ਪਾ ਜਾਏਗੀ।
ਪਾ ਜਾਏਗੀ।
ਇਹਦਾ ਮੁੱਲ?
ਵੀਰ ਜੀ, ਮੁੱਲ ਕਰਨ ਭਾਵੇਂ ਸਵਾ ਕਰ ਲਈਏ, ਜੋ ਮਰਜੀ।
ਹਾਂ,
1,05,000 ਦੀ।
ਉਤਲਾ ਪੰਜ ਛੱਡ ਦੋ, ਦੇ ਦੋ।
ਨਹੀਂ ਜੀ, ਦੇਣੀ। 95,000 ਦੀ ਝੋਟੀ ਦੇਣੀ, ਕੋਈ ਦੇ ਨਹੀਂ ਸਕਦਾ।
ਜੈ ਰੇਟ ਅੱਜ ਬਿਲਕੁਲ ਛੋਟੇ ਛੋਟੇ ਰੇਟ ਆ।
ਬੋਲੋ, ਇਹਨੇ ਵੀ ਦਿੰਦਾ ਨਹੀਂ ਕੋਈ।
ਚੰਗੀ ਕੁਆਲਿਟੀ ਦੀਆਂ ਝੋਟੀਆਂ ਨੇ, ਚੰਗੀ ਕੁਆਲਿਟੀ ਦੀਆਂ, ਸੂਈਆਂ ਸਵਾਈਆਂ ਤਿੰਨੇ ਨੇ। ਆਪਣੀ ਇੱਥੇ ਆਓ, ਇੱਕ ਟਾਈਮ ਦੋ ਟਾਈਮ ਤਸੱਲੀ ਕਰੋ। ਅੱਜ ਵੀਰ ਨੇ ਰੇਟ ਕਰਤਾ ਜਾਇਜ਼, ਕੋਈ ਵੇਚਣ ਵਾਲਾ ਵੀਰ ਵੀ ਲੈ ਸਕਦਾ ਹੈ। ਚੰਗੀਆਂ ਝੋਟੀਆਂ ਅੱਜ ਆਪਣੇ ਕੋਲ ਤੇ ਰੇਟ ਅੱਜ ਆਪਾਂ ਕਰਦੇ ਨੋਰਮਲ।
ਹਾਂਜੀ ਹਾਂਜੀ। ਰੇਟ ਤੁਹਾਨੂੰ ਤਾਂ ਹੀ ਕਿਹਾ ਵੀ ਰੇਟ ਸਾਡੇ ਹੁਣ ਛੋਟੇ ਛੋਟੇ ਹੋਣੇ ਅੱਜ, ਉਹ ਵੀ ਤਾਂ ਕਰਕੇ ਵੀ ਥੋੜਾ ਖਲਾਰਾ ਜਿਹਾ ਵਾ ਇੱਧਰ ਡਏ ਆ, ਇਸ ਕਰਕੇ ਮੈਂ ਕਿਹਾ ਚੱਲ ਰੇਟ ਜਾਇਜ਼ ਛੋਟੇ ਛੋਟੇ, ਇਹਨਾਂ ਦੇ ਹਜ਼ਾਰ ਹਜ਼ਾਰ ਰੁਪਈਆ ਜੀ ਬਸ ਆਪਣਾ।
ਹਾਂਜੀ, ਤੇ ਪਿਆ ਵਾ। ਹਾਂਜੀ ਆ, ਹਾਂਜੀ, ਆਪਣਾ ਹੁਣ ਰੇਟ ਜਾਇਜ਼ ਆ, ਛੋਟੇ ਆ। ਹਾਂ ਠੀਕ ਆ।
ਹਾਂਜੀ ਵੀਰ ਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ ਐਡਰੈਸ ਦੱਸ ਦਿਓ।
ਫੋਨ.ਨੰਬਰ ਹੈਗਾ 6284375100, 84376 91319। ਇੱਧਰ ਉਹ ਮਾਰ ਦਿਓ, ਉੱਪਰ ਮਾਰ ਦਿਓ।
ਹਾਂਜੀ, ਚੰਗੀਆਂ ਝੋਟੀਆਂ ਨੇ। ਹਾਂਜੀ, ਚੰਗੀ ਕੁਆਲਿਟੀ ਦੀਆਂ ਝੋਟੀਆਂ, ਨੀਲੀ ਰਾਵੀ ਮੋਹਰਾ ਦੀਆਂ, ਕੋਈ ਲੈ ਜਾਏਗਾ ਤੇ ਚੰਗੀਆਂ ਕੁਆਲਿਟੀ ਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।